ਹਾਂ ਹਾਂ ਹਾਂ, ਕੀ ਬਣ ਗਿਆ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back ਜੀ ਤੁਹਾਡਾ ਆਪਣੇ ਚੈਨਲ Sidhu Family pendu vlog ਵਿੱਚ। ਅੱਜ ਦਾ ਹੁਣ ਹੋ ਗਿਆ ਜੀ ਟਾਈਮ ਬਾਰਾਂ ਵੱਜ ਗਏ ਦੁਪਹਿਰ ਦੇ। ਅੱਜ ਆਪਾਂ ਸਵੇਰ ਤੋਂ ਹੀ ਲੱਗੇ ਆ ਜੀ, ਪਹਿਲਾਂ ਘਰ ਦਾ ਕੰਮ ਕੀਤਾ ਰੋਟੀ ਪਾਣੀ ਦਾ, ਹੁਣ ਇਸ ਟਾਈਮ ਆਪਾਂ ਕਣਕ ਕਟਾਈ ਜਾਂਦੇ ਆ। ਟਰਾਲੀ ਖੜੀ ਆ, ਸਾਰੀ ਕਣਕ ਜਿਹੜੀ ਢੋਲਾ 'ਚ ਪਾਉਣੀ ਉਹ ਖਾਲੀ ਕੀਤੀ ਇਹਨਾਂ 'ਚ, ਤੇ ਹੁਣ ਜਿਹੜੀ ਬਾਕੀ ਬਚੀ ਆ ਉਹ ਆਪਾਂ ਬਾਜਰਾ ਬੀਜਣ ਕਰਕੇ ਵਹਾਈ ਹੋ ਰਹੀ ਆ, ਨਾ ਖਾਈ ਜਾਨੂੰ। ਆ ਆਪਣੇ ਬੱਚਿਆਂ ਦੀ ਇੱਕ ਬੱਕਰੀ ਰੱਖੀ ਹੋਈ ਜਿਹਦੇ ਨਾਲ ਰਾਣੀ ਆ। ਰਾਣੀ, ਓ ਰਾਣੀ ਸੋ ਰਹੀ ਆ, ਇਹਨੂੰ ਡਿਸਟਰਬ ਨਹੀਂ ਕਰਨਾ। ਖਾ ਖੂ ਕੇ ਪੱਤੇ ਸੋ ਗਈ। ਆ ਗਿਆ ਵਿਕਰਮ। ਵਿਕਰਮ ਸਾਹਮਣੇ ਆ, ਇੱਧਰ ਸਾਹਮਣੇ ਆ ਬੇਟਾ। ਕੀ ਕਰਦੇ ਆ? ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੈਂ ਇੱਥੇ ਫਿਰਦਾ ਸੀ।
ਮੈਂ ਫਿਰਦਾ ਨਹੀਂ ਸੀ।
ਆ ਜਾਓ। ਆ ਡੈਡੀ ਜੀ ਬੋਂਦਾ।
ਇਹਨਾਂ ਦਾ ਕੋਈ ਹਾਲ ਨਹੀਂ ਜੀ, ਅੱਜ ਹੈ ਤਾਂ ਛੁੱਟੀ ਆ। ਚਲੋ ਅੱਜ ਹੈਗਾ ਲੇਬਰ ਡੇ, ਛੁੱਟੀ ਕਰਕੇ ਇਹਨਾਂ ਨੂੰ ਘਰੇ ਆ। ਇਹ ਮੰਦੀ ਹਾਲਤ ਹੋ ਗਈ ਜੀ ਇਹਨਾਂ ਦੀ। ਹੁਣ ਇਹਨਾਂ ਨੂੰ ਸ਼ੈਂਪੂ ਕਰਾਉਣਾ ਪੈਣਾ। ਸ਼ੈਂਪੂ ਕਰਨਾ ਪਊ।
ਨਹੀਂ।
ਦਿਖਾ ਜੂੜਾ, ਜੂੜਾ ਦਿਖਾ, ਇੱਧਰ ਦਿਖਾ ਜੂੜਾ।
ਨਹੀਂ, ਰਹਿਣ ਨਹੀਂ।
ਸ਼ੈਂਪੂ ਹਾਂ ਕਰਨਾ ਪਊ, ਸ਼ੈਂਪੂ ਕਿਵੇਂ ਨਹੀਂ ਕਰਨਾ ਪਊ।
ਜਾਓ ਉਧਰ ਡੈਡੀ ਕੋਲ।
ਹਾਲਤ ਦੇਖੋ ਜੀ। ਇੱਧਰ ਬੀਜਣੇ ਆ ਜੀ ਹੁਣ ਆਪਾਂ ਬਾਜਰਾ ਬੀਜਣਾ ਵਾ ਇਸ ਜਗ੍ਹਾ ਤੇ, ਤਾਂ ਹੀ ਵਾਹੁਣਾ ਪੈ ਰਿਹਾ ਖੇਤ। ਆਹ ਵਾਲਾ ਥਾਂ ਤਾਂ ਵਾਹਿਆ ਗਿਆ ਜੀ ਬਾਜਰੇ ਵਾਸਤੇ, ਹੋ ਗਿਆ ਤਿਆਰ। ਤੇ ਸਾਈਕਲ ਲੈ ਕੇ ਆਪਦਾ, ਚੱਲ ਲੈ ਜੂੜਾ ਕਰਾਂ ਸੈੱਟ।
ਮੈਂ ਕਰ ਲਿਆ।
ਕਿੱਥੋਂ ਕਰ ਲੈ, ਤੈਨੂੰ ਆਉਂਦਾ ਕਰਨਾ?
ਆ ਗਈ।
ਦਿਖਾ। ਹਾਂ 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 ਹਾਂ, ਕੀ ਬਣ ਗਿਆ? ਇੱਧਰ ਆ, ਉਰੇ ਉਰੇ ਜੂੜਾ ਸੈੱਟ ਕਰਾਂ। ਆ ਜਾ ਪੁੱਤ, ਅੱਖ ਵੀ ਲੱਗੀ ਦਾ ਮਾਂ ਦੇ।
ਕਰੋ।
ਲਿਆ ਜੀ ਹੁਣ ਢੋਲ ਭਰੋ ਜੀ, ਹੁਣ ਢੋਲ।
ਭਰਨੀ ਪੈਣੇ ਖਾਣ ਖਾਣ ਵਾਲੀ ਕਣਕ ਦੇ।
ਭਰਨੇ ਤਾਂ ਪੈਣੇ ਆ, ਖਾਣ ਵਾਲੇ ਸਾਰਾ ਟੱਬਰ ਹੁੰਦਾ, ਭਰਨ ਨੂੰ ਤਾਂ ਫਿਰ ਇੱਕ ਦੋ ਦੇ ਪੈਰੀ ਪੈ ਜਾਂਦੀ ਆ।
ਆਹ ਆਹ ਦਵਾਈ ਪਾਉਣੀ ਹੈ ਵਿੱਚ ਕਣਕ ਦੇ ਜਿਹੜੀ ਖਰਾਬ ਨਾ ਹੋਵੇ।
ਇਹ ਜੇ ਕੰਮ ਆਹੀ ਦਵਾਈ।
ਹੋਰ ਤਾਂ ਠੀਕ ਹੈ।
ਖੋਲ੍ਹ ਨਾ।
ਸਤਿ ਸ੍ਰੀ ਅਕਾਲ ਜੀ। ਗਰਮੀਆਂ ਦਾ ਸੀਜ਼ਨ ਆ ਹੁਣ ਹਨਾ, ਗਰਮੀਆਂ ਵਾਲੇ ਕੱਪੜੇ ਸਲੈਸ਼ ਵੀ ਕਰਨੇ ਦਿੰਦੇ ਆ, ਉਹ ਖਰੀਦੇ ਸੀ। ਲੈ ਦਿਖਾ ਬੇਟਾ।
ਹਾਂਜੀ, ਅਸੀਂ ਲੈ ਕੇ ਆਏ ਸੀ ਮੰਮੀ, ਤੇ ਆਹ ਲੈ ਕੇ ਆਏ ਸੀ ਮੰਮੀ ਮੇਰੇ ਵਾਸਤੇ। ਅੱਜ ਕੱਲ ਦੇ ਸਮੇਂ ਵਿੱਚ ਜਿੱਦਾਂ ਬੁਟੀਕ ਸੂਟ ਚੱਲਦੇ ਆ, ਇੰਨੇ ਖਾਸੇ ਮਹਿੰਗੇ ਤਾਂ ਹੈ ਨਹੀਂਗੇ।
ਫਲਾਰ ਦੇ ਹੋਰ ਤੇ ਚੁੰਨੀਆਂ ਕੱਢ ਲਾਂਗੇ।
ਸਾਨੂੰ ਤਾਂ ਬੁਟੀਕ ਸੂਟ ਹੀ ਕਿਹਾ ਸੀ, ਤਾਂ ਸਾਦੀ ਸਾਦੀ ਫੈਮਿਲੀ ਆ ਜੀ, ਇੰਨਾ ਸਾਨੂੰ ਨਹੀਂ ਪਤਾ ਹੈਗਾ, ਪਰ ਜਿਸ ਹਿਸਾਬ ਦਾ ਬੇਸ ਆ ਉਸ ਹਿਸਾਬ ਦੇ ਤੇ ਨਾਲ ਆ ਦੇਖੋ ਜੀ ਹਨਾ, ਖਾਸ ਮਹਿੰਗਾ ਨਹੀਂ ਹੈਗਾ ਸੂਟ, ਤੇ ਪਰ ਇਦਾਂ ਦਾ ਦੁਪੱਟਾ ਵਾ, ਲੌਂਗ ਦੁਪੱਟਾ ਵਾ, ਬਹੁਤ ਜ਼ਿਆਦਾ ਸੋਹਣਾ ਵਾ।
ਕੱਪੜੇ ਬਹੁਤ ਸੋਹਣੇ। ਇਹ ਦੇਖੋ ਕੱਪੜਾ ਸ਼ਹਿਰਾਂ ਦੀ ਗੱਲ।
ਤੇ ਆ ਹੈਗਾ ਸ਼ਰਟ ਹੈਗੀ ਆ, ਇਹ ਇਦਾਂ ਕਰਕੇ ਵਰਕ ਕੀਤਾ ਹੋਇਆ।
ਇਹਨੂੰ ਪਤਾ ਰਮਾਨ ਬਹੁਤ ਦੁਕਾਨ ਸਾਨੂੰ ਬਹੁਤ ਵਧੀਆ ਲੱਗਿਆ।
ਤੇ ਆਹ ਆਪਾਂ ਲਿਆਂਦਾ ਸੀਗਾ ਜੀ ਕਸ਼ਹਿਰਿਆਂ ਦਾ ਕੱਪੜਾ,
ਆ ਬੱਚਿਆਂ ਦੇ ਕਲਰ ਵਾਲੇ, ਵਾਈਟ ਵਾਲੇ ਸਾਡੇ ਆ।
ਕਲਰ ਵਾਲੇ ਬੱਚਿਆਂ ਦੇ ਆ। ਹਾਂਜੀ, ਤੇ ਆ ਵਾਈਟ ਵਾਲੇ ਸਾਡੇ ਆ। ਸੂਟਾਂ ਦੇ ਨਾਲ ਨਾਲ ਇਹ ਵੀ ਆਪਾਂ ਨੂੰ ਬਹੁਤ ਜ਼ਰੂਰਤ ਆ, ਇਹ ਵੀ ਆਪਣੇ ਹੁਣ ਸਰੀਰ ਦਾ ਅੰਗ ਬਣ ਚੁੱਕਿਆ ਵਾ ਜਦ ਦਾ ਆਪਾਂ ਅੰਮ੍ਰਿਤਪਾਨ ਕੀਤਾ ਹੋਇਆ ਵਾ। ਤੇ ਇਸ ਤਰ੍ਹਾਂ ਹੀ ਆ ਜੀ ਅਸੀਂ ਸੂਟ ਦੋਨੇ, ਮੈਂ ਤੇ ਮੰਮੀ। ਸਮ ਟਾਈਮ ਮੰਮੀ ਡੈਡੀ ਨਾਲ ਪਹਿਲਾਂ ਜਾਂਦੇ ਹੁੰਦੇ ਸੀ, ਸਾਡੇ ਡੈਡੀ ਇਸ ਟਾਈਮ ਬਿਮਾਰ ਨੇ, ਤਾਂ ਮੰਮੀ ਲੈ ਕੇ ਆਉਂਦੇ। ਅਸੀਂ ਚਾਰ ਸੂਟ ਸੂਟ ਲੈ ਲਈਦੇ ਆ ਜੀ ਸੀਜ਼ਨ ਦੇ ਚਾਰ, ਹੁਣ ਸਟਾਰਟਿੰਗ 'ਚ ਲੈ ਲਏ ਗਰਮੀਆਂ 'ਚ, ਦੋ ਤਿੰਨ ਹੋਰ ਲਵਾਂਗੇ ਆਪਾਂ, ਇਦਾਂ
ਦੋ ਦੋ ਬਣਾ ਲਏ, ਇੱਕ ਦੋ ਹੋਰ ਬਣਾ ਲਾਂਗੇ।
ਇਦਾਂ ਹੀ ਬਣਾ ਲਈਦਾ ਜੀ।
ਸੌ ਚ ਜਦੋਂ ਸੁਧਾਰਾ ਦੇਵਾਂਗੇ, ਆਪਾਂ ਵੀ ਨਾਲ ਬਣਾ ਲਾਂਗੇ।
ਹਾਂਜੀ, ਅਸੀਂ ਭੈਣ ਨੂੰ ਸੰਧਾਰਾ ਦੇਵਾਂਗੇ ਉਦੋਂ ਉਹਦੇ ਨਾਲ ਇੱਕ ਇੱਕ ਮੰਮੀ ਹੋਰ ਬਣਾ ਲਾਂਗੇ ਅਸੀਂ। ਏਦਾਂ ਜੀ ਘਰ ਦਾ ਕੰਮ ਆਪਾਂ ਕੋਸ਼ਿਸ਼ ਕਰੀਦੀ ਆਪ ਕਰੀਦਾ, ਤੇ ਪੈਸਿਆਂ ਦੀ ਬਚਤ ਹੁੰਦੀ ਆ, ਨਾਲ ਨਾਲ ਘਰ ਦਾ ਕੰਮ ਖੁਦ ਕਰਕੇ ਆਪਦਾ ਐਕਸਪੀਰੀਅੰਸ ਵੀ ਬਣਿਆ ਰਹਿੰਦਾ। ਤੇ ਖੁਦ ਜਿਹੜਾ ਕਰਨਾ ਜਿਹੜਾ ਖੁਦ ਕਰਨਾ ਹੱਥੀਂ ਕੰਮ, ਉਹ ਅਲੱਗ ਗੱਲ ਹੁੰਦੀ।
ਨਹੀਂ ਸ਼ੌਂਕ ਪੂਰਾ ਕਰ ਲਈਦਾ, ਨਹੀਂ ਸ਼ੌਂਕ ਪੂਰਾ ਹੋ ਜਾਂਦਾ, ਪੈਸਾ ਬਚਾਓ ਤੇ ਸ਼ੌਂਕ ਪੂਰਾ ਕਰੋ।
ਤੇ ਨਾਲੇ ਮੰਮੀ ਮੰਮੀ ਸਾਡੇ ਕੰਜੂਸ ਨਹੀਂ ਹੈਗੇ ਵੀ ਸਾਡਾ ਫਿਰ ਸ਼ੌਂਕ ਨਹੀਂ ਪੂਰਾ ਕਰਦੇ, ਆਪਾਂ ਕੰਮ ਵੀ ਕਰੀਦਾ ਵਾ। ਮੰਮੀ ਸਾਡੇ ਸ਼ੌਂਕ ਵੀ ਪੂਰਾ ਕਰਦੇ ਆ ਬਹੁਤ, ਵੀ ਸਾਰੀ ਚੀਜ਼ ਲਿਆ ਕੇ ਦਿੰਦੇ ਆ ਵਧੀਆ, ਘਰੇ ਬੈਠਿਆਂ ਨੂੰ ਟੈਨਸ਼ਨ ਫਰੀ ਆ।
ਤੇ ਨਾਲ ਵੀ ਲੈ ਕੇ ਜਾਂਦੇ ਆ। ਤੇ ਬਾਕੀ ਜੀ ਇਹੀ ਕਹਿਣਾ ਚਾਹੁੰਦੇ ਆ ਜੀ, ਹਰ ਘਰ 'ਚ ਇਦਾਂ ਨਹੀਂ ਹੁੰਦਾ ਕਿ ਹਰ ਘਰ 'ਚ ਹੀ ਨੂੰਹ ਸੱਸ ਦਾ ਰਿਸ਼ਤਾ ਇਦਾਂ ਦਾ ਹੁੰਦਾ ਲੜਾਈ ਝਗੜੇ ਵਾਲਾ, ਨਹੀਂ, ਇਦਾਂ ਨਹੀਂ ਹੈਗਾ।
ਨਹੀਂ ਪਾਇਆ ਜਾਂਦੀ ਹੈ, ਜਦੋਂ ਤੀਜਾ ਬੰਦਾ ਵਿੱਚ ਆ ਜੇ ਨਾ, ਫਿਰ ਆਂਢ ਗੁਆਂਢ ਦੀਆਂ ਜਨਾਨੀਆਂ ਆਉਣ ਲੱਗ ਜਾਣ, ਫਿਰ ਕਲੇਸ਼ ਪੈਣ ਲੱਗ ਜਾਂਦਾ।
ਤੇ ਬਾਕੀ ਜੀ ਆਪਾਂ ਨੂੰ ਖੁਦ ਨੂੰ ਸਮਝਣਾ ਚਾਹੀਦਾ, ਮੈਨੂੰ ਵੀ ਜਾਂ ਕਿ ਵੱਡੇ ਪੇਰੈਂਟਸ ਨੂੰ ਵੀ, ਜਿਹੜੇ ਬੱਚੇ ਨਾਲ ਆਪਾਂ ਜਾਂ ਮਾਤਾ ਪਿਤਾ ਨਾਲ ਆਪਾਂ ਚੌਵੀ ਘੰਟੇ ਰਹਿੰਦੇ ਹਾਂ, ਆਪਾਂ ਨੂੰ ਉਹਦੇ ਬਾਰੇ ਵੱਧ ਪਤਾ ਵਾ। ਤੇ ਜਿਹੜੇ ਬੰਦਾ ਟਾਈਮ ਲੰਘ ਚੁੱਕਿਆ, ਜਿਨ੍ਹਾਂ ਨਾਲ ਰਹਿੰਦੇ ਸੀ ਇਸ ਟਾਈਮ ਵੀ ਪਹਿਲਾਂ ਰਹਿੰਦੇ ਸੀ ਆਪਾਂ, ਤੇ ਜਾਂ ਇੱਕ ਘੰਟੇ ਲਈ ਆਉਂਦੇ ਆ, ਆਪਾਂ ਉਹਨਾਂ ਲੋਕਾਂ ਤੇ ਭਰੋਸਾ ਨਹੀਂ ਕਰ ਸਕਦੇ। ਆਪਣੇ ਆਪ ਨੂੰ ਦੇਖੋ, ਇੱਕ ਦੂਜੇ ਨੂੰ ਦੇਖੋ।
ਨਾਲੇ ਜਿਹੜਾ ਕਿਸੇ ਦੇ ਘਰ 'ਚ ਕਲੇਸ਼ ਪਾ ਸਕਦਾ, ਉਹਨਾਂ ਦਾ ਦਿਮਾਗ ਬਹੁਤ ਵੱਧ ਗਾਂਹ ਲੰਘ ਚੁੱਕਿਆ ਹੁੰਦਾ। ਆਪਾਂ ਤਾਂ ਕੰਮ ਤੱਕ ਸੀਮਤ ਰਹਿੰਦੇ ਹਾਂ, ਉਹ ਲੋਕ ਇਹੀ ਸੋਚਦੇ ਆ।
ਅਸੀਂ ਇਕੱਠੇ ਕੰਮ ਵੀ ਕਰਦੇ ਆ, ਨਾਲੇ ਤਾਂ ਅਸੀਂ ਟੈਨਸ਼ਨ ਫ੍ਰੀ ਰਹਿੰਦੇ, ਨਾਲੇ ਰਲ ਕੇ ਟਾਈਮ ਲੰਘ ਜਾਂਦਾ। ਤੇ ਆਪਾਂ ਨੂੰ ਫੋਨ ਵੀ ਨਹੀਂ ਦੇਖਣਾ, ਫੋਨ ਜ਼ਰੂਰੀ ਨਹੀਂ ਹੈਗਾ ਕਿ ਜ਼ਿੰਦਗੀ 'ਚ ਫੋਨ ਦੇਖੋ, ਇਹ ਜ਼ਰੂਰੀ ਚੀਜ਼ ਆ। ਅਸੀਂ ਤਾਂ ਪਹਿਲੇ ਸਮਿਆਂ 'ਚ ਜਿੱਦਾਂ ਰਹਿੰਦੇ ਸੀਗੇ ਆਪਣੇ ਲੋਕ ਭੈਣ ਭਾਈ, ਉੱਦਾਂ ਰਹਿੰਦੇ ਹਾਂ ਅਸੀਂ, ਕੰਮ ਕਰਦੇ ਰਹਿੰਦੇ ਹਾਂ, ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ, ਜਦ ਨੂੰ ਆਪਣਾ ਦਿਨ ਲੰਘ ਜਾਂਦਾ ਤੇ ਇੱਦਾਂ ਹੀ ਬਸ ਸ਼ਾਮ ਹੋ ਜਾਂਦੀ ਹੈ ਜੀ। ਤੇ ਬਾਕੀ ਜੀ ਸਾਡੀ ਵੀਡੀਓ ਜੇ ਤੁਹਾਨੂੰ ਪਸੰਦ ਆਉਂਦੀ ਹੈ ਜੀ, ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਦੀ ਜ਼ਰੂਰਤ ਆ। ਪਲੀਜ਼ ਆਪਣੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਆਪਣੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰ ਤੇ ਕਮੈਂਟ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।